ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਸਟਰ ਨੇ ਉਹਨਾਂ ਨੂੰ ਸ਼ਿਵਰਾਜ ਚੋਹਾਨ ਸਾਬ ਜਿਹੜੇ ਚੀ ਮਿਸਟਰੀ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਹੈ ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ ਅਸੀਂ ਇਕੱਠੇ ਹੀ ਸويرੇ ਗੱਲੀਓ ਪੰਜਾਬ ਨੂੰ ਆਏ ਆ ਉਹਦੇ ਵਿੱਚ ਜਿਹੜੀਆਂ ਦੋ ગ્રામ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ ਉਹwidehat team and visit ਕਰਨਗੇ ਇੱਧਰ ਲਈ ਆ ਏਰੀਆ ਤੇ ਤੇ ਦੂਜੀ ਟੀਮ ਲੱਗੂਗੀ ਫਰੋਜ਼ਪੁਰ ਵੱਲੋਂ ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ ਉਦੋਂ ਆਪ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ ਚ ਬਹਿ ਕੇ ਪਾਸੋਂ ਇਹ ਸਟੇਟ ਦੇ ਨਾਲ ਸਟੇਟ ਦੇ ਐਗਰੀਕਲਚਰ ਮਿਨਿਸਟਰ ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ ਕੋਈ ਇਹ ਚ ਪਾਰਟੀ ਬਾਜ਼ੀ ਨਹੀਂ ਅਸੀਂ ਉਹ ਗੱਲਾਂ ਚ ਨਹੀਂ ਪੈਣਾ ਠੀਕ ਹੈ ਕਿ ਕੇਂਦਰ ਕੀ ਸਟੇਟ ਕੀ ਇਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗਈ ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ ਕਾਂ ਸੁੱਤੇ ਆ ਦੇਸ਼ ਤੇ ਤੇ ਉਹਨਾਂ ਲਈ ਕੀ ਸਹੀ ਨੁਕਸਾਨ ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ ਤੇ ਹੁਣ ਰਿਪੋਰਟ ਬੈਠ ਕੇ ਦੇਣਗੇ ਵੀ ਭਾਈ ਆ ਫਸਲ ਨਹੀਂ ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ ਘਰਾਂ ਦੇ ਘਰ ਤਵਾ ਹੋ ਗਏ ਟੁੱਟ ਗਏ ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ ਮਰ ਕੇ ਕੋਈ ਹਾਲਾਤ ਨਹੀਂ ਗਏ ਮਤਲਬ ਸਾਰੀਆਂ ਗੱਲਾਂ ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਉਹ ਖਾਣ ਪੀਣ ਦੀ ਕੋਈ ਕਮੀ ਨਹੀਂ ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ ਚਾਹ ਯੂਪੀ ਰਾਜਸਥਾਨ ਮੱਧ ਪ੍ਰਦੇਸ਼ ਹਰ ਪਹੁੰਚ ਗਿਆ ਹਰ ਸੰਤ ਮਹਾਂਪੁਰਸ਼ਾ ਹੁਣ ਅਗਲੀ ਗੱਲ ਇਹਨਾਂ ਦੇ ਘਰਾਂ ਦਾ ਮਾਪਜਾ ਉਹ ਕੋਈ ਨਹੀਂ ਦੇ ਸਕਦਾ ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ ਉਹਨਾਂ ਦਾ ਡੰਗਰਾਂ ਦਾ ਮਾਪਜਾ ਜਿਹੜਾ ਫਸਲਾਂ ਦਾ ਮਾਪਜਾ ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ 11000 ਕਰੋੜ ਰੁਪਈਆ ਮੈਂ ਪਹਿਲਾਂ ਹੀ ਕਹਿ ਰਿਹਾ 11000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ 11000 ਕਰੋੜ ਰੁਪਈਆ ਉਹਨੂੰ ਵੰਡੋ ਤਾਂ ਸਹੀ ਸ਼ੁਰੂ ਤੇ ਕਰੋ ਪਰ ਫਿਰ ਮੈਂ ਕਹਿੰਦਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਊ ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਇਕੱਲੇ ਇਕੱਲੇ ਖੇਤ ਚੁੱਕਰ ਕੇ ਅੱਗੇ ਹੁਣਾ ਤੁਸੀਂ ਅਸੀਂ ਕਿਹਾ ਵੀ ਟਰੈਕਟਰਾਂ ਤੇ ਲੈ ਕੇ ਚੱਲੋ ਪਿੰਡਾਂ ਜਾ ਕੇ ਪਤਾ ਲੱਗੇ ਕਿਸ਼ਤੀਆਂ ਜਾ ਕੇ ਕਿਉਂਕਿ ਉਹ ਸ਼ਿਮ ਚੋਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧਿਆ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸ ਨੇ ਕੰਨ 'ਚ ਗੱਲ ਕੀਤੀ ਕਿਸ ਨੇ ਓਪਨਲੀ ਕੀਤੀ ਕਿਸ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਬਿੰਨੇ ਪਏ ਆ ਜੀ ਕਿਵੇਂ ਚੱਲੂ ਕੰਮ ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋੜੀ ਚ ਪਾਇਆ ਸਰਕਾਰ ਡੋਨਰਸ਼ਿਪ ਕਹਿ ਕੇ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਨੇ ਆ ਪੰਜਾਬ ਸਰਕਾਰ ਕੋਲ ਆ ਦੇਖੋ ਉਹ ਗੱਲ ਮੈਂ ਹਜੇ ਕਿ ਨਹੀਂ ਟੁੱਟ ਅਰੇ ਮਿਸ ਜੀ ਅੱਜ ਕੇਂਦਰੀ ਮੰਤਰੀ ਆਏ ਸੀ ਕੀ ਗੱਲਬਾਤ ਹੋ ਗਈ ਗੱਲਬਾਤ ਇਹ ਹੋਈ ਆ ਜੀ ਸਰ ਤੇ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਰੱਖੀ ਆ ਕ੍ਰਿਸ਼ਚਨ ਬਰਾੜੀ ਨੇ ਤੇ ਹਰੀਜਾਂ ਨੇ ਬਰਾੜੀ ਹਾਂਜੀ ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋ ਪੈਰ ਵਧਦੀਆਂ ਜਾ ਰਹੀਆਂ ਇਹਨਾਂ ਨੂੰ ਸੂਲਤ ਕਿਸੇ ਬਦਲ ਮਿਲਦੀ ਨਹੀਂ ਹੁਣ ਵੇਖੋ ਇਹਦੇ ਵਿੱਚ ਇੱਥੇ ਵਿੱਚ ਹੁਣ ਵੀ ਜਾ ਕੇ ਵੇਖੋ ਤੁਸੀਂ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਲੀਲੇ ਭਿੱਜੇ ਕਾਹਕੇ ਜਿਹੜੀ ਉਹ ਖਤਮ ਹੋ ਗਈ ਆ ਤੇ ਠੀਕ ਆ ਜਿਹੜੀ ਲੰਮ ਚੰਬਾ ਹੁੰਦਾ ਥੋੜਾ ਬੋਤਾ ਉਹ ਇਹਨਾਂ ਨੂੰ ਮਿਲਦਾ ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ ਕੇਂਦਰੀ ਮੰਤਰੀ ਨੇ ਹੋਇਆ ਕਿਆ ਜੋ ਵੀ ਤੁਹਾ ਜਸੂਲਤ ਤੁਸੀਂ ਮੰਗੀ ਆ ਨਾ ਇਹੋ ਦਾ ਮੰਗੋ ਲੱਗ ਕੇ ਕੀਤੀ ਆ ਉਹਨੇ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ ਹੁਣ ਕਿੰਨੀ ਕੁ ਉਮੀਦ ਲੱਗਦੀ ਆ ਉਮੀਦ ਤੇ ਇਹੋ ਹੀ ਆ ਜੀ ਸਾਡਾ ਕਹਿਣ ਦਾ ਵਾਸਤਾ मुंतक जापदा तो पूरी हो जाएगी अभी तक जो तो देखा है और आगे देखने वाला हूँ यहाँ जल का ये हालात है छब्बीस तारीख से पानी खेत भरा हुआ है घरों में भरा हुआ है मैं खेतों में उतरा मैंने फसल भी देख ली कोरोना की भी जड़े सड़ गई है फसल बह गए हैं मकान कमजोर हो गए हैं नुकसान है और ऐसा संकट मैंने कभी देखा नहीं है अभी नुकसान का पूरा आकलन हो रहा है केंद्र सरकार की टीमें भी आज आ गई हैं। मैं केवल इतना ही कहना चाहता हूं कि संकट किस घड़ी में है केंद्र सरकार पूरी ताकत के साथ खड़ी है मोदी जी मुझे भेजा है प्रधानमंत्री जी ने पूरी संवेदना के साथ जनता को किसानों को गरीबों को इस संकट के पार निकाल के ले जाने में कसर नहीं छोड़ी जाएगी अभी चूंकि कई जगह मुझे जाना है उसके बाद शाम को फिर मैं हालात बहुत खराब है आप बता रहे थे कि कुछ पानी भी खड़ा है तो कई गाँव है फसलें सरी है मैंने आपको बताया आज और देखिए